ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਆਪਾਂ ਚੱਲੇ ਹਾਂ ਜੀ ਅੱਜ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਭੈਣ ਕੋਲੇ, ਤੇ ਭੈਣ ਨੇ ਆਪਾਂ ਨੂੰ ਬੁਲਾਇਆ ਸੀਗਾ, ਕਹਿੰਦੀ ਤੁਸੀਂ ਆ ਜਾਇਓ, ਜ਼ਰੂਰ ਆਇਓ, ਮਿਲ ਕੇ ਜਾਇਓ। ਉਹ ਵੀ ਆਪਣੇ ਕੋਲੇ ਪਹਿਲਾਂ ਆਏ ਸੀ ਤੇ ਅੱਜ ਆਪਾਂ ਚੱਲੇ ਹਾਂ। ਤੇ ਆ ਜਾਓ ਜੀ, ਤੁਹਾਨੂੰ ਮਿਲਾਉਂਦੇ ਹਾਂ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਧਰਮਕੋਟ ਸ਼ਹਿਰ।
ਲਓ ਜੀ, ਆਹ ਆ ਗਿਆ ਸਾਡਾ ਬੱਸ ਅੱਡਾ, ਫੌਜੀ ਵਾਲਾ ਅੱਡਾ। ਇਹ ਫੌਜੀ ਵਾਲਾ ਤਾਂ ਕਹਿੰਦੇ, ਸਾਡੇ ਪਿੰਡ ਜਹਾਜ਼ ਐਕਸਪਾਇਰ ਹੋ ਗਿਆ ਸੀਗਾ ਤੇ ਇਹਨੂੰ ਤਾਂ ਫੌਜੀ ਵਾਲਾ ਅੱਡਾ ਕਹਿੰਦੇ। ਇੱਥੇ ਫੌਜੀ ਦੀ ਤਸਵੀਰ ਬਣੀ ਤੇ ਬੱਸ ਆ ਗਈ, ਆਪਾਂ ਚੱਲਦੇ ਹਾਂ। ਆਓ ਵੀ ਦੋਸਤੋ, ਆਪਾਂ ਪਹੁੰਚ ਗਏ ਬਾਘੇ ਪੁਰਾਣੇ। ਵੇਖੋ ਬਾਘੇ ਪੁਰਾਣੇ ਦੀਆਂ ਰੌਣਕਾਂ ਕਿੰਨੀਆਂ ਬਹੁਤ ਸੋਹਣੀਆਂ ਹੈ ਜੀ। ਮੈਨੂੰ ਬਹੁਤ ਸੋਹਣਾ ਲੱਗਦਾ ਸਾਡਾ ਬਾਘਾ ਪੁਰਾਣਾ ਸ਼ਹਿਰ ਜੀ। ਵੇਖੋ ਕਿੰਨੀਆਂ ਸੋਹਣੀਆਂ ਰੌਣਕਾਂ, ਕਿੰਨੀ ਸੋਹਣੀ ਲੋਕੇਸ਼ਨ ਆ, ਕਿੰਨਾ ਸੋਹਣਾ ਸਾਡਾ ਸ਼ਹਿਰ ਆ, ਕਿੰਨਾ ਸੋਹਣਾ ਸਾਡੇ ਬਾਘੇ ਪੁਰਾਣੇ ਦਾ ਬਾਜ਼ਾਰ ਆ। ਤੇ ਜਦ ਨੂੰ ਪਹੁੰਚ ਗਏ ਜੀ ਬੱਸ ਸਟੈਂਡ ਦੇ ਨੇੜੇ, ਤੇ ਕੰਡਕਟਰ ਨੇ ਪਾਤਾ ਰੌਲਾ, ਕਹਿੰਦਾ ਬਾਘੇ ਪੁਰਾਣੇ ਵਾਲੇ ਸੀਟਾਂ ਛੱਡ ਕੇ ਉੱਠ ਕੇ ਖੜ੍ਹੇ ਹੋ ਜਾਓ, ਕੋਈ ਬੈਠਾ ਨਾ ਰਹਿ ਜੇ। ਤੇ ਜਦ ਨੂੰ ਮੈਂ ਤੇ ਜਗਮੀਤ ਉੱਠੇ ਤੇ ਬੱਸ ਸਟੈਂਡ ਆ ਗਿਆ ਸੀ ਨੇੜੇ। ਦੇਖੋ ਜੀ ਸਾਡੇ ਬਾਘੇ ਪੁਰਾਣੇ ਦਾ ਬੱਸ ਸਟੈਂਡ ਕਿੰਨਾ ਸੋਹਣਾ ਹੈ। ਤੇ ਜਦ ਨੂੰ ਮੈਂ ਤੇ ਜਗਮੀਤ ਉਤਰ ਗਏ, ਅਸੀਂ ਮੋਗੇ ਵਾਲੀ ਬੱਸ ਫੜਨੀ ਸੀ। ਬਾਏ ਬਾਏ ਦੋਸਤੋ, ਮਿਲਦੇ ਹਾਂ ਮੋਗੇ ਜਾ ਕੇ ਜੀ। ਲਓ ਵੀ ਆਪਾਂ ਪਹੁੰਚ ਗਏ ਮੋਗੇ ਪੁਲ ਤੇ। ਵੇਖੋ ਪੁਲ ਦੀ ਲੋਕੇਸ਼ਨ ਕਿੰਨੀ ਸੋਹਣੀ ਆ। ਇਹ ਆ ਜੀ ਸਾਡਾ ਮੋਗਾ ਸ਼ਹਿਰ। ਮੈਂ ਤਾਂ ਕਹਿੰਦੀ ਹੁੰਦੀ ਆ ਬਾਘਾ ਪੁਰਾਣਾ ਸਾਡਾ ਸ਼ਹਿਰ ਆ, ਸਾਡਾ ਨਜ਼ਦੀਕੀ ਸ਼ਹਿਰ ਆ ਤੇ ਮੋਗਾ ਸਾਡਾ ਜ਼ਿਲ੍ਹਾ ਹੈ। ਤੇ ਦੇਖੋ ਜੀ ਸਾਡੇ ਮੋਗੇ ਜ਼ਿਲ੍ਹੇ ਦੀ ਲੋਕੇਸ਼ਨ ਕਿੱਡੀ ਸੋਹਣੀ ਆ। ਇਹ ਪੁਲ ਦੀਆਂ ਤਸਵੀਰਾਂ ਵਿਖਾ ਰਹੀ ਆ ਜੀ ਮੈਂ ਤੁਹਾਨੂੰ। ਤੁਹਾਨੂੰ ਮੈਂ ਕਿਹਾ ਸੀ ਮੋਗਾ ਵੀ ਵਿਖਾਊਂ, ਬਾਘੇ ਵਾਲਾ ਵੀ ਵਿਖਾਊਂ। ਤੇ ਆਪਾਂ ਪਹੁੰਚ ਗਏ ਜੀ ਮੋਗੇ। ਇਹ ਮੋਗੇ ਦਾ ਸ਼ਹਿਰ ਆ ਜਿਹੜਾ ਸਾਰਾ। ਵੇਖੋ ਜੀ ਕਿੰਨਾ ਸੁੰਦਰ ਸ਼ਹਿਰ ਆ ਸਾਡੇ ਮੋਗਾ ਜ਼ਿਲ੍ਹਾ, ਕਿੰਨਾ ਵਧੀਆ, ਕਿੰਨੀ ਸੋਹਣੀ ਲੋਕੇਸ਼ਨ ਆ। ਮੈਨੂੰ ਸਾਡਾ ਮੋਗਾ ਜ਼ਿਲ੍ਹਾ ਬਹੁਤ ਵਧੀਆ ਲੱਗਦਾ ਦੋਸਤੋ। ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਨੂੰ ਮੋਗਾ ਜ਼ਿਲ੍ਹਾ ਕਿੰਨਾ ਕੁ ਵਧੀਆ ਲੱਗਦਾ ਤੇ ਤੁਹਾਨੂੰ ਕਿਹੜਾ ਜ਼ਿਲ੍ਹਾ ਲੱਗਦਾ। ਸਾਨੂੰ ਮੋਗਾ ਜ਼ਿਲ੍ਹਾ ਲੱਗਦਾ ਦੋਸਤੋ। Bye bye. ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਮੋਗੇ ਮੇਨ ਬਾਜ਼ਾਰ ਦੇ ਵਿੱਚ, ਜਿੱਥੇ ਜਾ ਕੇ ਕੰਡਕਟਰ ਰੌਲਾ ਪਾਉਂਦਾ ਹੁੰਦਾ ਵੀ ਉੱਤਰ ਜੋ, ਬਾਜ਼ਾਰ ਆ ਗਿਆ, ਬਾਜ਼ਾਰ ਵਾਲੇ ਉੱਤਰ ਜੋ, ਬੱਸ ਬੱਸ ਸਟੈਂਡ 'ਚ ਜਾਣੀ ਆ। ਤੇ ਬੱਸ ਚੱਲੀ ਸੀ ਜੀ ਬੱਸ ਸਟੈਂਡ 'ਚ। ਆਪਾਂ ਬਾਜ਼ਾਰ 'ਚ ਨਹੀਂ ਉਤਰਨਾ ਸੀ, ਆਪਾਂ ਉਤਰਨਾ ਸੀ ਜਾ ਕੇ ਬੱਸ ਸਟੈਂਡ ਦੇ ਵਿੱਚ ਦੋਸਤੋ। ਤੇ ਆਪਾਂ ਤੁਹਾਨੂੰ ਵਿਖਾਵਾਂਗੇ ਹੁਣ ਮੋਗੇ ਦਾ ਬੱਸ ਸਟੈਂਡ ਆ ਜਿਹੜਾ, ਸਾਡੇ ਮੋਗੇ ਜ਼ਿਲ੍ਹੇ ਦਾ ਬੱਸ ਸਟੈਂਡ ਆ ਜਿਹੜਾ। ਤੇ ਬੱਸ ਇੱਥੇ ਰੁਕ ਕੇ ਜਿਹੜੀਆਂ ਸਵਾਰੀਆਂ ਤਾਰਨੀਆਂ ਸੀ, ਉਹ ਸਵਾਰੀਆਂ ਤਾਰ ਚੱਲੀ ਆ। ਤੇ ਹੁਣ ਬੱਸ ਹੋ ਚੱਲੀ ਆ ਸਟਾਰਟ ਦੁਬਾਰੇ ਫੇਰ, ਜਿੱਥੇ ਇਹ ਜਾਣੀ ਆ ਬੱਸ ਸਟੈਂਡ ਦੇ ਵਿੱਚ। ਤੇ ਇੱਥੋਂ ਇਹ ਮੁੜ ਪਈ, ਇੱਧਰ ਆ ਗਿਆ ਜੀ ਝਤਰਾ ਵਾਇਆ ਰੋਡ। ਤੇ ਹੁਣ ਇਹ ਚੱਲ ਪਈ ਆ ਜੀ ਬੱਸ ਸਟੈਂਡ ਨੂੰ। ਤੇ ਅਸੀਂ ਬੱਸ ਸਟੈਂਡ ਦੇ ਵਿੱਚ ਜਾ ਕੇ ਉਤਰਾਂਗੇ ਤੇ ਉੱਥੋਂ ਬੱਸ ਫੜਾਂਗੇ ਜੀ ਧਰਮਕੋਟ ਦੀ। ਤੇ ਤੁਹਾਨੂੰ ਧਰਮਕੋਟ ਬੱਸ ਸਟੈਂਡ ਵੀ ਦਿਖਾਵਾਂਗੇ, ਧਰਮਕੋਟ ਦੀ ਲੋਕੇਸ਼ਨ ਕਿੱਦਾਂ ਦੀ ਉਹ ਵੀ ਦਿਖਾਵਾਂਗੇ। ਓਨਾ ਚਿਰ ਤੁਸੀਂ ਸਾਡੇ ਮੋਗੇ ਸ਼ਹਿਰ ਦੀ ਲੋਕੇਸ਼ਨ ਵੇਖ ਲਓ। ਆਪਾਂ ਪਹੁੰਚ ਗਏ ਜੀ ਬਾਜ਼ਾਰ ਦੇ ਵਿੱਚ, ਜਿੱਥੇ ਜਾ ਕੇ ਕੰਡਕਟਰ ਰੌਲਾ ਪਾਉਂਦੇ ਹੁੰਦੇ ਆ। ਇੱਥੋਂ ਫਿਰੋਜ਼ਪੁਰ ਨੂੰ ਰੋਡ ਜਾਂਦਾ ਵਾ, ਇੱਥੋਂ ਝਤਰਾ ਵਾਇਆ ਰੋਡ ਜਾਂਦਾ ਵਾ, ਝਤਰੇ ਨੂੰ ਬੱਸਾਂ ਤੁਰਦੀਆਂ, ਫਿਰੋਜ਼ਪੁਰ ਨੂੰ ਤੁਰਦੀਆਂ। ਤੇ ਇਹ ਰੋਡ ਜਿਹੜਾ ਆਪਾਂ ਬੱਸ ਸਟੈਂਡ ਤੱਕ ਜਾਂਦਾ, ਸਾਰੀ ਵੀਡੀਓ ਬਣਾਈ ਸੀ ਜੀ। ਧੰਨਵਾਦ।
ਲਓ ਜੀ, ਆਪਾਂ ਬੱਸ ਸਟੈਂਡ ਦੇ ਵਿੱਚ ਮੋਗਾ ਸ਼ਹਿਰ 'ਚ ਐਂਟਰ ਹੋ ਗਏ ਹਾਂ। ਵੇਖ ਲਓ ਮੋਗੇ ਸ਼ਹਿਰ ਦਾ ਜੀ ਬੱਸ ਸਟੈਂਡ ਅੰਦਰੋਂ। ਪਹਿਲਾਂ ਤੁਹਾਨੂੰ ਆਪਾਂ ਬਾਹਰੋਂ ਲੋਕੇਸ਼ਨ ਦਿਖਾਈ ਸੀ, ਹੁਣ ਆਪਾਂ ਅੰਦਰ ਐਂਟਰ ਹੋ ਗਏ ਹਾਂ ਤੇ ਹੁਣ ਆਪਾਂ ਜਾ ਕੇ ਬੱਸ ਦੇ ਵਿੱਚ ਬੈਠਾਂਗੇ ਤਾਂ ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ ਵੀ ਆਪਾਂ ਬੱਸ 'ਚ ਬਹਿ ਗਏ ਹਾਂ। ਤਾਂ ਤੁਸੀਂ ਬਲੌਗ ਨਾਲ ਜੁੜੇ ਰਹੋ, ਪਿਆਰ ਸਤਿਕਾਰ ਆਪਣਾ ਜ਼ਰੂਰ ਜਤਾਇਓ, ਅਸੀਂ ਬਹੁਤ ਮਿਹਨਤ। ਲਓ ਵੀ ਦੋਸਤੋ, ਆਪਾਂ ਨੂੰ ਬੱਸ ਆ ਜਿਹੜੀ ਮਿਲ ਗਈ ਆ ਧਰਮਕੋਟ ਨੂੰ। ਆਪਾਂ ਇੱਥੋਂ ਬਹਿ ਗਏ ਆ ਮੋਗਿਓਂ ਬੱਸ 'ਚ ਧਰਮਕੋਟ ਵਾਲੀ 'ਚ, ਤੇ ਹੁਣ ਆਪਾਂ ਪਹੁੰਚਦੇ ਹਾਂ ਜੀ ਧਰਮਕੋਟ। ਜੇ ਤੁਸੀਂ ਸ਼ਹਿਰ ਵੇਖਣਾ ਤਾਂ ਬਲੌਗ ਨਾਲ ਬਣੇ ਰਹੋ ਜੀ, ਤੇ ਨਹੀਂ ਤੁਹਾਡੀ ਮਰਜ਼ੀ ਜੀ। ਤੇ ਹਾਂ ਵੀ ਦੋਸਤੋ, ਆਪਾਂ ਪਹੁੰਚ ਗਏ ਧਰਮਕੋਟ ਬੱਸ ਸਟੈਂਡ 'ਚ। ਵੇਖੋ ਕਿੱਡੀ ਸੋਹਣੀ ਲੋਕੇਸ਼ਨ ਆ, ਕਿੰਨਾ ਸੋਹਣਾ ਸ਼ਹਿਰ ਆ, ਕਿੰਨੀ ਰੌਣਕ ਆ, ਕਿੱਡਾ ਵਧੀਆ ਹੈਗਾ ਬੱਸ ਸਟੈਂਡ। ਮੈਨੂੰ ਬਹੁਤ ਪਸੰਦ ਆਇਆ ਕਿਉਂਕਿ ਮੈਂ ਫਸਟ ਟਾਈਮ 'ਤੇ ਹੀ ਧਰਮਕੋਟ ਆਈ ਹਾਂ, ਐਦੂ ਪਹਿਲਾਂ ਮੈਂ ਧਰਮਕੋਟ ਨਹੀਂ ਆਈ ਸੀਗੀ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਸ਼ਹਿਰ। ਤੇ ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਬਾਹਰ ਵੱਡੇ ਹਾਈਵੇ ਰੋਡ ਦੇ ਉੱਤੇ, ਤੇ ਇੱਥੋਂ ਦੀ ਵੀ ਲੋਕੇਸ਼ਨ ਜਿਹੜੀ ਬਹੁਤ ਵਧੀਆ, ਬਹੁਤ ਵਧੀਆ ਛਪੈਦੇ ਆ, ਬਹੁਤ ਵਧੀਆ ਇੱਥੇ ਸ਼ਹਿਰ 'ਚ ਰੌਣਕ ਆ, ਕਿੰਨੀ ਸੋਹਣੀ ਲੋਕੇਸ਼ਨ ਆ, ਮੈਨੂੰ ਬਹੁਤ ਵਧੀਆ ਲੱਗਾ। ਤਾਂ ਹਾਲਾਂਕਿ ਇੱਥੇ ਜਾਨਵਰ ਵੀ ਬੋਲਦੇ ਸੀ, ਕਾਂ ਸੀ, ਹੋਰ ਜਾਨਵਰ ਵੀ ਬੋਲਦੇ, ਤੇ ਜਗਮੀਤ ਉਹਨਾਂ ਨੂੰ ਵੇਖ ਵੇਖ ਬਹੁਤ ਖੁਸ਼ ਹੋਇਆ, ਕਹਿੰਦਾ ਇੱਥੇ ਕਾਂ। ਮੈਂ ਕਿਹਾ ਹਾਂ ਪੁੱਤ, ਇੱਥੇ ਕਾਂ ਹੈ। ਤੇ ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਜੀ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਭੈਣ ਕੋਲੇ, ਤੇ ਮਿਲਦੇ ਹਾਂ ਆਪਾਂ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਭੈਣ ਨੂੰ।
ਲਓ ਜੀ, ਆਪਾਂ ਗੁਰਪਿੰਦਰ ਭੈਣ ਕੋਲ
ਤੇ ਬਹੁਤ ਵਧੀਆ ਭੈਣ ਦਾ ਸੁਭਾਅ ਹੈ, ਬਹੁਤ ਵਧੀਆ ਨੇਚਰ ਦੇ ਨੇ ਭੈਣ, ਤਾਂ ਬਹੁਤ ਵਧੀਆ ਲੱਗਿਆ ਆਪਾਂ ਨੂੰ ਭੈਣ ਨੂੰ ਮਿਲ ਕੇ, ਕਿਉਂਕਿ ਭੈਣ ਦਾ ਸੁਭਾਅ ਬਹੁਤ ਵਧੀਆ ਸੀਗਾ।
ਖੜੇ ਆ ਜੀ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ। ਮੈਂ ਤੁਹਾਨੂੰ ਭੈਣ ਕਿਹਾ ਸੀ ਬਲੌਗ ਨਾਲ ਜੁੜੇ ਰਹੋ। ਖੜੇ ਆ ਜੀ ਧਰਮਕੋਟ ਸ਼ਹਿਰ ਦੇ ਵਿੱਚ ਤੇ ਇਹਨਾਂ ਦੇ ਸ਼ਹਿਰ ਦੀ ਲੋਕੇਸ਼ਨ ਬਹੁਤ ਭੈਣ ਦਾ ਸੁਭਾਅ ਵੀ ਬਹੁਤ
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਾਏ ਬਾਏ ਦੋਸਤੋ ਸਾਰਿਆਂ ਨੂੰ। ਤੇ ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਸੀ ਪਿੰਡ। ਵਾਪਸੀ ਆਉਂਦਿਆਂ ਨੇ ਆਪਾਂ ਕੋਈ ਵੀ ਬਲੌਗ ਜਾਂ ਵੀਡੀਓ ਰਾਹ 'ਚ ਨਹੀਂ ਬਣਾਈਗੀ, ਤੇ ਆਪਾਂ ਆਪਦੇ ਪਿੰਡ ਪਹੁੰਚ ਗਏ। ਜਗਮੀਤ ਫੇਰ ਵੀ ਬਾਂਦਰ ਵਾਂਗੂ ਮਸਤੀ ਕਰਦਾ ਹੀ ਆਉਂਦਾ ਸੀ ਰਾਹ 'ਚ, ਕਿਉਂਕਿ ਪਿੰਡ ਆ ਕੇ ਇਹਨੂੰ ਐਂ ਹੋ ਗਿਆ ਵੀ ਅਸੀਂ ਆਪਦੇ ਪਿੰਡ ਆ ਗਏ, ਤੇ ਗਲੀ ਦੇ ਵਿੱਚ ਜਿਹੜੀ ਚੌੜ ਬਹੁਤ ਕਰਦਾ ਆਉਂਦਾ ਸੀਗਾ, ਤੇ ਮੈਂ ਇਹਨੂੰ ਆਂਹਦੀ ਸੀ ਛੇਤੀ ਆ ਜਾ, ਘਰੇ ਪਹੁੰਚ ਕੇ। ਬਾਏ ਜੀ।